ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਬਾਈ ਸਤਨਾਮ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜਾ ਦੋਸਤੋ ਤੁਹਾਨੂੰ ਬਿਲਕੁਲ ਤਿਆਰ ਜਿਹੜੀਆਂ ਵਹਿੜਾਂ ਖਾਸ ਤੌਰ ਤੇ ਸੂਈਆਂ ਨੇ ਜਾਂ ਇੱਕ ਕਹਿ ਲਓ ਪੂਰੀ ਤਿਆਰੀ ਤੇ ਗੱਭਣ ਆ, ਉਹ ਚਾਰ ਹੀ ਦਿਖਾਉਣੀਆਂ ਨੇ। ਬਾਕੀ ਤਿੰਨ ਵਹਿੜਾਂ ਤੁਹਾਨੂੰ ਉਹ ਦਿਖਾਵਾਂਗੇ ਦੋਸਤੋ ਜਿਹੜੀਆਂ ਅਜੇ 10 ਤੋਂ 12 ਦਿਨ ਹਜੇ ਲੈਂਦੀਆਂ ਨੇ, ਕੱਚੀਆਂ ਨੇ, 10 ਤੋਂ 12 ਕੁ ਦਿਨ। ਤਿਆਰੀ ਪ੍ਰੋਪਰ ਸਟਾਰਟ ਕਰਤੀ ਹੈ, ਲਾਹੇ ਪੈ ਗਈਆਂ ਨੇ, ਉਹਨਾਂ ਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਟੋਟਲ ਨਗ ਜਿਹੜੇ ਦੋਸਤੋ 7 ਤੁਹਾਨੂੰ ਦਿਖਾ ਦਾਂਗੇ ਮੋਟੇ-ਮੋਟੇ ਜਿਹੜੇ, ਠੀਕ ਆ। ਤੇ ਗੱਲਬਾਤ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਰ ਲਿਓ ਬਾਈ ਸਤਨਾਮ ਦੇ ਨਾਲ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਕੈਰੋਂ ਕਰਨੀ ਹੈਗੀ ਆ, ਗ੍ਰੈਂਡ ਕੈਰੋਂ ਤੋਂ ਬਿਲਕੁਲ ਨਾਲੋਂ ਜਿਹੜੀ ਸੜਕ ਸਿੱਧੀਆਂ ਇਸ ਬਿਲਕੁਲ ਬਾਈਕਾਂ ਦੇ ਉੱਤੇ ਆਉਂਦੀ ਹੈ, ਠੀਕ ਆ। ਅੱਜ ਦੋਸਤੋ 24 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਕੋਈ ਮਾਰਨਿੰਗ ਦੇ 10 ਕੁ ਵਜੇ ਦਾ ਜਿਹੜਾ ਸਮਾਂ ਹੈ। ਐਨੀਮਲ ਜਿਹੜਾ ਪਸੰਦ ਹੋਊਗਾ ਨਿਰਖ ਪਰਖ ਤਸੱਲੀ ਆ ਤੁਸੀਂ ਕਰਨੀ ਆ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਜੇ। ਸੋਇਆ ਸੋਇਆ ਜਿਹੜਾ ਨਾਗ ਆ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਸਿਹਤਾਂ?
ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਜੀ। ਅੱਛਾ ਭਾਈ ਸਤਨਾਮ, ਪਸ਼ੂ ਵੈਸੇ ਜਿਹੜੇ ਅੱਜ ਆਪਾਂ ਦਿਖਾਉਣੇ ਆ ਮੇਨ ਤਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, ਤਿੰਨ ਤਾਂ ਵਹਿੜਾਂ ਤੇ ਇੱਕ ਬਿਲਕੁਲ ਟੁੱਕੀ ਆ, ਤਿਆਰੀ ਆ, ਤੇ ਬਾਕੀ ਤਿੰਨ ਵਹਿੜਾਂ ਆਪਣੇ ਕੋਲ ਹੋਰ ਹੈਗੀਆਂ ਜਿਹੜੀਆਂ 10 ਤੋਂ 12 ਕੁ ਦਿਨ ਹਜੇ ਕੱਚੀਆਂ ਵੀ ਆ, ਚਾਰ ਹੋਰ ਆ।
ਹਾਂਜੀ। ਹਾਂਜੀ, ਚਾਰ ਵੀਰ ਜੀ ਹੋਰ। ਹਾਂਜੀ, ਉਹ ਥੋੜ੍ਹੀਆਂ ਟਾਈਮ ਖੜਦੀਆਂ ਜੀ।
ਠੀਕ ਆ ਜੀ, ਟਾਈਮ ਲੈਂਦੀਆਂ ਨੇ।
ਹਾਂਜੀ।
ਚਲੋ ਇੱਕ ਵਾਰੀ ਜਿਹੜੀ ਪੂਰੀ ਜਾਣਕਾਰੀ ਆਪਾਂ ਸਟਾਰਟਿੰਗ ਉਹ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਨੇ ਉਹਨਾਂ ਤੋਂ ਕਰ ਲਾਂਗੇ, ਤੇ ਬਾਕੀ ਸਟੈਪ ਬਾਏ ਸਟੈਪ ਦੋਸਤੋ ਤੁਹਾਨੂੰ ਜਿਹੜੀ ਡਿਟੇਲ ਆਪਾਂ ਦਿੱਤੀ ਜਾਵਾਂਗੇ।
ਹਾਂਜੀ, ਕੋਈ ਗੱਲ ਨਹੀਂ।
ਬਾਕੀ ਐਨੀਮਲ ਚੰਗੇ ਹੁੰਦੇ ਆ, ਰੇਟ ਪੜਤਾ ਬੜਾ ਜਾਇਜ਼ ਹੁੰਦਾ। ਬਾਕੀ ਆਓ ਨਿਰਖ ਪਰਖ ਆਪਣੀ ਤਸੱਲੀ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਕਰੋ। ਸਤਨਾਮ ਬਾਈ, ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਆ?
ਇੱਥੋਂ ਕਰ ਲਈ ਜਰਸੀ ਵਸ਼ੀ ਵੀਰ ਜੀ।
ਲਿਆਓ ਜੀ ਲਿਆਓ। ਇਹ ਜਰਸੀ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜਰਸੀ ਤੋਂ ਸਟਾਰਟ ਕਰਤਾ ਜੀ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ। ਆਰਡਰ ਕੁਆਲਿਟੀ ਕਾਫੀ ਸੋਹਣੀ, ਫਿਕਸ ਹੀ ਆਰਡਰ ਆ, ਬਿਲਕੁਲ ਕਸਮਾਂ ਟਾਈਟ ਲੇਵੇ ਦੀ ਆ ਤੇ ਤਿਆਰੀ ਪੂਰੀ ਮੁਕੰਮਲ ਕਰੀ ਬੈਠੀ ਆ। ਵੀ ਇਹ ਆਪਾਂ ਆਈਡੀਆ ਇੱਕ ਮੰਨ ਸਕਦੇ ਆ ਵੀ ਬਿਲਕੁਲ ਸੂਪ ਸਕਦੀ ਆ, ਅੱਜ ਭਲਕ ਸੂ ਸਕਦੀ ਹੈ, ਠੀਕ ਹੈ।
ਹਾਂਜੀ, ਨਹੀਂ ਹਾਲੇ ਕੱਢ ਜਾਣੇ ਵੀਰ ਜੀ, 2-3 ਦਿਨ ਲੈ ਜਾਣੇ ਹਲੇ।
ਲੈ ਜੂ 2 ਦਿਨ।
ਹਾਂਜੀ, ਹਾਲੇ ਕੋਈ ਗੱਲ।
ਲਓ ਵੀ 2 ਦਿਨ ਵੀ ਲੈ ਕੇ ਜਾ ਸਕਦੀ ਹੈ। ਬਾਕੀ ਸਫ਼ਰ ਦੇ ਦੌਰਾਨ ਦੀ ਗੱਲ ਕਰ ਲਈਏ, ਹੋ ਸਕਦਾ ਜਾਂਦਿਆਂ ਪਸ਼ੂ ਇੱਕ ਅੱਧਾ ਦਿਨ ਤੱਕ ਸੂਪੇ।
ਹਾਂਜੀ
ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟੀ ਜਿਹੀ ਬੂਥੀ ਆ ਤੇ ਰੰਗ ਜਿਹੜਾ ਦੋਸਤੋ ਕਲਰ ਠੀਕ ਆ ਥੋੜਾ ਡਿਫਰੈਂਟ ਜਿਹਾ, ਠੀਕ ਆ। ਮੋਸਟਲੀ ਆਪਾਂ ਬਲੈਕ ਦੇ ਵਿੱਚ ਥੋੜਾ ਜਿਹਾ ਬਰਾਊਨ ਦੇ ਵਿੱਚ ਲਾਲ, ਠੀਕ ਆ, ਰੈੱਡ ਦੇ ਵਿੱਚ ਥੋੜੇ ਐਨੀਮਲ ਜਿਹੜੇ ਆ ਜਰਸੀਆਂ ਵੇਖਦੇ ਆ, ਤੇ ਗ੍ਰੇ ਕਲਰ, ਗ੍ਰੇ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ ਹੈਗਾ, ਠੀਕ ਆ ਜੀ। ਸੋ ਬਾਕੀ ਹਾਈਟ ਜਿਹੜੀ ਆ ਮੀਡੀਅਮ ਆ, ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ਼ ਤੇ ਨਿੱਗਰ ਲੇਵੇ ਦੀ, ਠੀਕ ਆ, ਨਿੱਗਰ ਲੇਵੇ ਦੀ ਆ। ਤੇ ਪਿੰਡਾ ਪੁੰਡਾ ਵੀ ਪੂਰਾ, ਜਿਹੜੀ ਹੈਲਥ ਵਾਈਜ਼ ਵੀ ਗੱਲ ਕਰ ਲਈਏ ਤੇ ਪੂਰੀ ਨਿੱਗਰ ਬਾਡੀ ਬਣਤਰ ਦੀ ਆ।
ਅੱਛਾ ਸਤਨਾਮ ਬਾਈ, ਸੂਆ ਕਿੰਨਵਾਂ ਸੂੰਦੀ ਆ?
ਇਹ ਵੀਰ ਜੀ ਪਹਿਲੇ ਸੂਆ ਸੂਣਾ ਜੀ।
ਪਹਿਲਣੀ ਆ?
ਹਾਂਜੀ ਹਾਂਜੀ, ਇਹ ਚਾਰ ਦੰਦ ਆ ਜੀ ਹਲੇ।
ਠੀਕ ਆ। ਮੂੰਹ ਚੌਕੀ ਆ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਚੰਗੀ ਆ ਬੱਚੀ ਓਵਰਆਲ ਹਨਾ?
ਬੜੀ ਜ਼ਿਆਦਾ ਚੰਗੀ ਵੀਰ ਜੀ। ਆਪਣੀ ਸਮਝੋ ਵੀ ਤੁਸੀਂ ਘਰ ਦੀ ਬੱਚੀ, ਮਤਲਬ ਮੈਂ ਛੋਟੀ ਲਈ ਡੇਅਰੀ ਚੋਂ ਲਿਆ ਅੰਮ੍ਰਿਤਸਰੋਂ।
ਹਾਂ,
ਹਾਂਜੀ, ਤੇ ਤੁਹਾਨੂੰ ਪਤਾ ਡੇਅਰੀਆਂ ਲੰਗਰ ਸੁਥਰਾ ਰੱਖਦੇ, ਦੀ ਮਾਂ ਦਾ ਵੀ 27 28 ਕਿੱਲੋ ਦਾ ਰਿਕਾਰਡ ਆ।
ਅੱਛਾ,
ਹਾਂਜੀ, ਤੇ ਬਾਕੀ ਵੱਛੀ ਵੇਖੋ ਹੁਣ ਭਾਗ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂ, ਲਓ ਵੀ।
ਹਾਲੇ ਸੂੰਦੀ ਨਹੀਂ 2-3 ਦਿਨ, ਦੁੱਧ ਚਲੋ ਹੋ ਸਕਦਾ ਨਵੀਂ ਨਰੋਈ ਰਵੇ ਵੱਛੀ।
ਅੱਛਾ ਸਤਨਾਮ ਬਾਈ, ਥੋੜਾ ਥਣ ਥੁਣ ਕੱਢ ਆਊ, ਮੁੱਠੀ ਪੂਰੀ ਬਣਾ ਜੂਗੀ ਆ ਲੈ ਆ, ਭਲਾ ਭੁਲਾਂ ਦੇ ਵਿੱਚ ਤਾਂ ਹੈਗੀ ਆ।
ਥਾਣ ਦੇ ਵੀਰ ਜੀ ਇਹ ਪਾਸੇ ਲਾ ਕੇ ਵੇਖੋ, ਆ ਦੇਖੋ ਭਲਾ ਭਲਾ ਇੱਧਰ ਵੇਖੋ ਆ ਕੇ, ਪੂਰਾ ਰੋਗ ਰੋਗ ਦਾ ਥਾਣ ਵੱਛੀ ਨੇ ਬਣਾਉਣਾ। ਐਡ ਕਮਲੋ ਵੇਖੋ, ਪੂਰਾ ਨਾ ਰੋਗ ਰੋਗ ਦਾ ਥਾਣ, ਪੂਰਾ ਮੋਠਾ ਦਾ ਥਾਣ ਹੈ।
ਹਾਂ ਹਾਂ ਹਾਂ।
ਹਾਂਜੀ
ਲਓ ਵੀ ਦੋਸਤੋ, ਠੀਕ ਆ, ਥਣ ਥੁਣ ਪੂਰਾ ਮੋਠ ਵਾਲਾ ਥਣ ਬਣਾਊਗੀ, ਕਿਉਂਕਿ ਥੋੜੀਆਂ ਭਲਾਂ ਭੁਲਾਂ ਹੈਗੀਆਂ ਨੇ, ਪਹਿਲਣ ਵੈੜ ਨੇ ਜਿੱਦਾਂ ਕਿ ਸੋਣਾ।
ਹਾਂਜੀ,
ਠੀਕ ਆ। ਤੇ ਸਤਨਾਮ ਬਾਈ, ਕੀ ਇਹਦਾ ਮੁੱਲ ਕਰਾਂਗੇ?
ਵੱਛੀ ਵੀਰ ਜੀ ਹੈਗਾ ਤੇ ਸਾਡਾ ਡਾਇਮੰਡ ਪੀਸ ਹੀ ਹੈ ਜੀ, ਭਾਵੇਂ 50 ਵੀ ਮੰਗ ਲਈਏ ਵੇਚ ਲਾਂਗੇ।
ਆਹ ਹਾਂਜੀ,
ਚਲੋ ਆਪਾਂ ਤੁਹਾਨੂੰ ਪਤਾ ਵੀ ਚਲੋ ਇੱਕ ਤੇ ਆਪਣੀ ਹੈ ਵੈਸੇ ਵੀ ਘਰ ਦੀ, ਚਲੋ ਮਤਲਬ ਕੋਈ ਨਹੀਂ ਹਜ਼ਾਰ ਖੰਡ ਘੱਟ ਹੀ ਵਰਤ ਲਾ, ਕੋਈ ਨਹੀਂ ਭੈਣ ਭਰਾ ਗਾੜੀ ਯਾਦ ਕਰੂ, ਕੋਈ ਚੀਜ਼ ਚੰਗੀ ਆ।
ਹਾਂ ਹਾਂ, 45,000 ਦੀ।
45,000 ਦੀ ਵੱਛੀ ਦੇ ਦਾਂਗੇ। ਹਾਂਜੀ,
ਲਓ ਵੀ ਦੋਸਤੋ, 45,000 ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, ਵੱਛੀ ਮਿਲ ਜੂਗੀ, ਮੂੰਹੋਂ ਚਾਰ ਦੰਦ ਦਾ, ਪਹਿਲਣ ਨੇ ਸੂਣਾ ਤੇ ਕਾਫੀ ਸੋਹਣੀ ਤਿਆਰੀ ਕੀਤੀ ਆ। ਬਾਕੀ ਤੁਹਾਡੇ ਸਾਰਾ ਕੁਝ ਸਾਹਮਣੇ ਆ। ਠੀਕ ਆ ਜੀ।
ਬਰੀਡ ਬਰੂਡ ਬਹੁਤ ਹੀ, ਕੰਨ ਕੁੰਨ ਵੇਖੋ ਕਿੱਡਾ ਛੋਟਾ ਲੱਗਾ।
ਤੇ ਵੱਛੀ ਬਹੁਤ ਵੀਰ ਪਸੰਦ ਕਰਦੇ ਵੀ ਜਰਸੀ ਦੇ ਵਿੱਚ ਤੁਸੀਂ ਲੱਭ ਰਹੇ ਹੋ, ਕਾਫੀ ਵੀਰਾਂ ਦੇ ਫੋਨ ਕਾਲ ਆਉਂਦੀਆਂ ਨੇ, ਤਾਂ ਤੁਸੀਂ ਇਹਦੇ ਬਾਰੇ ਵਿਚਾਰ ਕਰ ਸਕਦੇ ਜੇ। ਬਾਈ ਸਤਨਾਮ ਦੇ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਨੇ। ਬਾਕੀ ਵੈੜ ਚੰਗੀ ਆ, ਹਾਈਟ ਸੋਹਣੀ ਆ, ਨਿੱਗਰ ਆ, ਪਿੰਡੇ ਦੀ ਵੀ ਨਿੱਗਰ ਆ, ਲੇਵੇ ਹਵਾਨੇ ਦੀ ਵੀ ਨਿੱਗਰ ਆ।
ਖੁਰਾਕ ਖਰੂਕ ਵੀ ਆਪਾਂ ਪੂਰੀ ਚਾਰੀ ਜੀ ਸ਼ੌਂਕ ਨਾਲ।
ਠੀਕ ਆ। ਅੱਛਾ ਜੀ ਸਤਨਾਮ ਬਾਈ, ਇਹ ਆਪਣੇ ਹੱਥੀਂ ਤਿਆਰ ਹੋਈ ਆ?
ਹਾਂਜੀ, ਖੁਰਾਕ ਮੈਂ ਮਤਲਬ ਛੋਟੀ ਐਡੀ ਕੀ ਜਦੋਂ ਲਿਆ 6-7 ਮਹੀਨਿਆਂ ਦੀ।
ਅੱਛਾ ਅੱਛਾ ਅੱਛਾ।
ਹਾਂਜੀ, ਆਪਣੇ ਘਰੇ ਟੀਕਾ ਵੀ ਮੈਂ ਉਹ ਛਿੱਕਾ ਜਿਹਾ ਤੇ ਸਾਂਭਿਆ ਤੋਂ ਇੱਥੇ ਮੈਂ ਵੇਖਦਾ ਰਿਹਾ, ਲੱਭਾ ਹੀ ਨਹੀਂ। ਜਰਸੀ ਦਾ ਭਰਾਇਆ ਕਰ ਟੀਕਾ ਵਧੀਆ।
ਚਲੋ ਇੰਨਾ ਸਾਂਭ ਸੰਭਾਲ ਹੁੰਦੀ ਨਹੀਂ ਵੈਸੇ ਕਈ ਵਾਰ, ਚਲੋ ਕੋਈ ਨਾ।
ਹਾਂਜੀ, ਰੱਖਿਆ ਤੇ ਆਏ ਉਹ ਮੁੜ ਕੇ ਪਤਾ ਨਹੀਂ ਕਿੱਥੇ ਚੱਲ ਚੁਲ ਗਿਆ। ਹਾਂਜੀ
ਲਓ ਵੀ ਦੋਸਤੋ, ਅਗਲੀ ਇਹ ਵੈੜ ਤੁਹਾਨੂੰ ਦਿਖਾਉਣੀ ਹੈ, ਇਹ ਵੀ ਸਾਹੀਵਾਲ ਆ ਗਈ ਕਰਾਸ ਚ।
ਹਾਂਜੀ ਵੀਰ ਜੀ, ਸਹੀ ਗੱਲ ਜੀ।
ਲਓ ਜੀ, ਸਾਹੀਵਾਲ ਕਰਾਸ ਵਿੱਚ ਦੋਸਤੋ ਅਗਲੀ ਵੈੜ ਤੁਹਾਨੂੰ ਦਿਖਾਉਣ ਲੱਗੇ ਆ। ਤੇ ਬਾਈ ਸਤਨਾਮ, ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੂਈ ਜੇ ਤੇ ਸਵੇਰੇ 5 ਵਜੇ ਸੂਈ ਸੀ।
ਹਾਂ ਹਾਂ, ਅੱਜ ਮਾਰਨਿੰਗ।
ਹਾਂਜੀ, ਤੇ ਉਹ ਜੇਰ ਦੀ ਪਈ ਜੇ ਆ, ਮਤਲਬ ਆ ਗੋਹੇ ਜੇ ਥੱਲੇ ਪਈ ਇੱਧਰ ਇੱਧਰ ਆ ਵੇਖੋ।
ਠੀਕ ਆ, ਠੀਕ ਆ ਜੀ। ਲਓ ਜੀ, ਜੇਰ ਜੂਰ ਪ੍ਰੋਪਰ ਪੈ ਗਈ ਆ ਦੋਸਤੋ। ਠੀਕ ਆ, ਜੇਰ ਪ੍ਰੋਪਰ ਪੈ ਗਈ ਆ ਤੇ ਬਸ ਠੀਕ ਆ ਜੀ, ਠੀਕ ਆ, ਠੀਕ ਆ, ਜੇਰ ਪ੍ਰੋਪਰ ਪੈ ਗਈ।
ਹਾਂ ਜੀ, ਇੱਧਰ। ਤੇ ਚੋਣ ਚਾਣ ਪੋਲੀ ਨਿਕਲੀ, ਸੀਲ ਨਿਕਲੀ, ਵੱਛੀ ਦਿੱਤੀ ਜੇ ਮਗਰ ਨੇ, ਵੱਛੀ ਸਹੀ ਆ।
ਠੀਕ ਆ। ਤੇ ਸੂਆ ਦੂਜਾ ਤੀਜਾ ਸੂਈ ਹੈ ਜੀ?
ਦੂਜਾ ਦੂਜਾ।
ਦੂਜਾ।
ਹਾਂਜੀ,
ਲਓ ਜੀ, ਦੂਜਾ ਸੂਆ ਵੀਰਾਂ ਦਾ ਵੀ ਸੂਈ ਆ ਤੇ ਮਗਰ ਵੱਛੀ ਆ ਗਈ।
ਆ ਵੱਛੀ ਸਹੀ ਆ ਜੀ।
ਲਓ ਜੀ, ਵੱਛੀ ਮਗਰ ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ। ਅੱਜ ਮਾਰਨਿੰਗ ਹੀ ਸੂਈ ਆ, ਜੇਰ ਵੀ ਪ੍ਰੋਪਰ ਪੈ ਗਈ ਆ ਬਿਲਕੁਲ। ਜਿਹੜੀ ਦੋਸਤੋ ਜੇਰ ਵਾਲੇ ਪਾਸਿਓਂ ਸਫਾਈ ਪੂਰੀ ਜਿਹੜੀ ਆ ਹੋ ਗਈ ਆ।
ਚੋਣ ਚਾਣ ਵੀ ਬੜੀ ਪੋਲੀ ਨਿਕਲੀ, ਮਤਲਬ ਮੈਂ 3 ਕਿਲੋ ਨਾ ਬੱਚੇ ਨੂੰ ਚੰਗਾ ਕੇ ਤੇ ਚੋਇਆ ਕੋਈ ਇਹਨੂੰ ਥੋੜਾ ਪਿਆ ਸੀ, ਕੁਛ ਚੋਇਆ ਪਿਆ।
ਠੀਕ ਆ। ਆ ਠੀਕ ਆ ਜੀ।
ਹਾਂਜੀ
ਵੀ 3 ਕੁ ਕਿਲੋ ਬੌਲੇ ਦੀ ਚਵਾਈ ਆਪਾਂ ਕੀਤੀ ਆ।
ਹਾਂਜੀ,
ਤੇ ਥਣ ਥੁਣ ਜਿਹੜਾ ਦੋਸਤੋ ਫਿਰ ਬਿਲਕੁਲ ਗੁੱਲ ਥਣ, ਨਾਰਮਲ ਆਪਾਂ ਜਿਵੇਂ ਕਿ ਸਾਹੀਵਾਲ ਪਿਓਰ ਦੇ ਵਿੱਚ ਦੇਖਦੇ ਆ, ਸਾਹੀਵਾਲ ਕਰਾਸ ਆ ਤੇ ਪਰ ਥਣ ਥੁਣ ਦੀ ਕੁਆਲਿਟੀ ਚੰਗੀ ਆ, ਪੂਰਾ ਰੁੱਗ ਰੁੱਗ ਥਣ ਜਿਵੇਂ ਆਪਾਂ ਕਹਿ ਲਈਏ ਮੁੱਠੀ ਮੁੱਠੀ।
ਵਿਰਲ ਵੁਰਲ ਬੜਾ, ਸਾਈਡਾਂ ਤੋਂ ਵਿਰਲ ਬਹੁਤ ਜ਼ਿਆਦਾ ਲੱਗਾ।
ਠੀਕ ਆ।
ਵਿਰਲਾ ਵੁਰਲਾ ਤਾਂ ਕਾਫੀ ਸੋਹਣੀਆਂ ਵੰਡਾਂ ਮਰਲਿਆਂ ਦੀਆਂ ਮਰਲੇ ਆ ਵੇਖੋ।
ਵੇਖੋ ਇੱਧਰ ਦੇਖੋ।
ਅੱਛਾ, ਥਣ ਵਾ ਦੂਜੇ ਸਤਨਾਮ ਬਾਈ ਚਾਰੇ ਚੱਲਦੇ ਆ ਕਿ ਇੱਕ ਵਿਚਕਾਰ?
ਚਾਰੇ ਚਾਰੇ ਉਹ ਤੇ ਵੀਰ ਜੀ ਪਸਮੇ ਹੋਣੀ ਤੇ ਆ ਨਾ, ਉਹ ਪਸਮੇ ਹੋਣੀਗੇ, ਲੋਕਾਂ ਨੇ ਐਸ।
ਉਹ ਤਾਂ ਬੱਚਾ ਜਾਂ ਵਿੱਚ? ਅੱਛਾ, ਕੋਈ ਸਰੂ ਸਰੂ ਹੋਣਾ ਨਹੀਂ ਹੁੰਦੇ ਨਾ?
ਹਾਂ ਨਾ ਨਾ, ਉਹ ਵੇਖੋ ਦੂਜੇ ਮਤਲਬ ਚਾਰੇ ਥਣ ਪੂਰੇ ਪਸੰਦ ਆ, ਉਹ ਚ ਕੋਈ ਨਾ ਪਸਮਿਆ ਨਾ ਕੋਈ ਡੋਕਾ ਨਿਕਲਿਆ।
ਹਾਂ ਹਾਂ, ਲਓ ਵੀ ਦੋਸਤੋ, ਠੀਕ ਆ।
ਹਾਂਜੀ, ਉਹ ਜਦੋਂ ਆਪਾਂ ਕੰਬਲ ਲਈ ਉਦੋਂ ਵੀ ਤਿੱਪੇ, ਉਦੋਂ ਵੀ ਕੁਛ ਨਹੀਂ ਨਿਕਲਿਆ, ਤੇ ਹੁਣ ਤੇ ਚਲੋ ਸੂਕੇ ਪਸਮੇ ਹੀ ਨਹੀਂ ਤੇ ਹੁਣ ਕੀ ਚੱਲਣਾ।
ਹਾਂ ਬਿਲਕੁਲ। ਬਾਕੀ ਬਿਲਕੁਲ ਅੱਜ ਦੋਸਤੋ ਮਾਰਨਿੰਗ ਸੂਈ ਆ, ਕੋਈ 3 ਕਿਲੋ ਹਜੇ ਜਸਟ ਬੌਲੇ ਦੀ ਚਵਾਈ ਹੋਈ ਇਹਦੇ ਥੱਲਿਓਂ, ਠੀਕ ਆ। ਤੇ ਕੋਈ ਦੋ ਡੰਗ ਤੀਜੇ ਡੰਗ ਕੋਈ ਸਫਾਈ ਹੋਊਗੀ ਬੌਲੇ ਤੋਂ, ਤੇ ਫੇਰ ਜਿਹੜਾ ਆਪਾਂ ਕੁਝ ਹੋਰ ਗੱਲਬਾਤ ਕੋਈ ਦੱਸ ਸਕਦੇ ਆ ਵੀ ਹਨਾ ਵੀ ਕਿੰਨਾ ਬੌਲਾ ਜਾਂ ਰੈਡੀ ਆ। ਫਿਲਹਾਲ 3 ਕਿਲੋ ਅੱਜ ਮਾਰਨਿੰਗ ਦੀ ਸੂਈ, ਥੱਲੇ 3 ਕਿਲੋ ਜਿਹੜਾ ਬੌਲਾ ਕੱਢਿਆ।
ਹਾਂਜੀ,
ਤਾਂ ਸਤਨਾਮ ਬਾਈ ਕੀ ਇਹਦਾ ਕਰਾਂਗੇ ਲੈਣ ਦੇਣ ਫਿਰ ਆਪਾਂ?
ਲੈਣ ਦੇਣ ਵੀਰ ਜੀ ਸਾਹੀਵਾਲ ਦੀ ਜਿੰਨੀ ਡਿਮਾਂਡ ਚੱਲ ਰਹੀ ਵੱਛੀ ਦੀ ਆ 50,000 ਰੁਪਏ ਦੀ, ਤੇ ਵਿਕਦਾ ਵੀ ਆ ਮਾਲ।
ਹਾਂਜੀ ਹਾਂਜੀ, ਆ
ਆਪਾਂ ਰੇਟ ਤਾਂ ਹੁੰਦਾ ਆਪਣਾ ਪੱਧਰ ਹੁੰਦਾ, ਤੇ ਆਪਾਂ 43,000 ਦੀ ਵੱਛੀ ਦੇ ਦਾਂਗੇ।
43 ਦੀ, ਠੀਕ ਆ ਜੀ।
ਹਾਂਜੀ, ਬਿਲਕੁਲ ਜਾਇਜ਼।
ਲਓ ਵੀ ਦੋਸਤੋ 43,000 ਦੀ ਬਾਈ ਸਤਨਾਮ ਕਹਿੰਦਾ ਵੀ ਇਹ ਦੇ ਦਾਂਗੇ ਆਪਾਂ। ਬਾਕੀ ਵੈੜ ਤੁਸੀਂ ਆਪ ਵੇਖ ਲਓ, ਹਾਈਟ ਕੱਦ ਦੀ ਚੰਗੀ, ਬਾਕੀ ਸੂਹ ਦੇ ਵਿੱਚ ਆਈ ਥੋੜਾ ਲੱਪਾ ਜਿਹਾ ਲਾ ਜਾਂਦੇ ਪਸ਼ੂ।
ਵਜਨ ਵੀ ਪੂਰਾ, ਥਣ ਚੱਡਾ ਵੇਖੋ ਕਿੰਨਾ ਨੇ ਵਧੀਆ।
ਬਾਕੀ ਥਣ ਚੱਡੇ ਦੀ ਚੰਗੀ ਆ ਤੇ ਬਿਲਕੁਲ ਪੂਰੀ ਖਬਰਦਾਰ ਏ, ਠੀਕ ਆ।
ਹਾਂਜੀ, ਦੁੱਧ ਵੀ 15-16 ਕਿਲੋ ਭਰਨ ਵਾਲੀ ਹੈ।
15 ਬਾਈ 15 ਦੇ ਏਡੀ ਵੈੜ ਨੂੰ ਵੈਸੇ ਚਲੋ ਕੀ ਜਾਂਦਾ, ਬਾਕੀ ਚਲੋ ਅੱਗੇ ਸਮੇਂ ਤੇ ਛੱਡ ਦਿੰਨੇ ਆਪਾਂ ਹਨਾ।
ਹਾਂਜੀ, ਮੈਂ ਆਰਾਮ ਨਾਲ ਦੇ ਦੂੰ। ਹਾਂਜੀ ਹਾਂਜੀ
ਲਓ ਵੀ ਦੋਸਤੋ ਅਗਲੀ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਆ ਗਈ HF cross, ਤੁਸੀਂ ਲਾ ਲਓ, ਠੀਕ ਆ।
ਹਾਂਜੀ,
ਅੱਛਾ ਭਾਈ ਸਤਨਾਮ, ਇਹ ਵੀ ਤਾਜ਼ੀ ਸੂਈ ਆ,
ਤਾਜੀ ਨੂੰ ਵੀਰ ਜੀ ਅੱਜ ਚੌਥਾ ਦਿਨ ਜੀ।
ਅੱਜ 4 ਦਿਨਾਂ ਦੀ ਸੂਈ ਆ।
ਹਾਂਜੀ, 4 ਦਿਨ।
ਬੱਚਾ ਮਗਰ ਬੱਚਾ ਵੱਛੀ ਆ ਗਈ ਆ, ਨਾੜੂ ਵੀ ਬੱਚੇ ਦੇ ਨਾਲ ਆ।
ਵੱਛੀ ਹਾਂ ਨਾੜੂ ਨਾਲ ਜੀ। ਹਾਂਜੀ
ਵੱਛੀ ਦੋਸਤੋ ਇਹਦੇ ਮਗਰ ਜਿਹੜਾ ਬੱਚਾ ਵੱਛੀ ਆ, ਫੀਮੇਲ ਕਾਫ, ਤੀਜਾ ਨੰਬਰ।
ਹਾਂਜੀ,
ਵੇਰਵਾ ਪਾ ਦਿੰਨੇ ਆ, ਵੇਰਵਾ ਪਾ ਕੇ ਤੁਸੀਂ ਵੀ ਗੱਲ ਕਰ ਲਿਓ। ਤੀਜੇ ਨੰਬਰ ਤੇ ਬਲੈਕ ਕਲਰ ਦੇ ਵਿੱਚ ਆ, ਠੀਕ ਆ ਜੀ, ਬਲੈਕ ਰੰਗ ਆ ਤੇ ਕੱਦ ਕੁੱਦ ਦੀ ਬਹੁਤ ਆ, ਬੇਲ ਬੂਲ ਚੰਗੀ। ਆਹ ਲਓ ਜੀ,
ਹਾਂ ਚੜਾ ਕਰਨ ਵਾਲੇ ਨੂੰ ਲੈਦਾ ਹੀ ਲੱਗਾ। ਹੁਣ ਤੇ ਚਲੋ ਚਵਾਈ ਚੁਈ ਕਰਕੇ ਇੰਨੀ ਖਬਰਦਾਰ ਹੋ ਜਾਂਦੀ ਕਿ ਖਲੋਣਾ ਪੈਣਾ ਔਖਾ ਹੋ ਜਾਂਦਾ
ਆਹ ਦੇਖੋ। ਅੱਛਾ ਭਾਈ ਸਤਨਾਮ, ਹੁਣ 4 ਕੁ ਦਿਨਾਂ ਦੀ ਸੂਈ ਆ ਤੇ ਕਿੰਨਾ ਕੁ ਹੁਣ ਬੌਲਾ ਹੀ ਹੋਊਗਾ? ਚਲੋ ਬੌਲਾ ਮੰਨ ਲੈ ਕੋਈ ਵੀਰ ਦੁੱਧ
ਵੀ। ਆਹ ਕੋਈ ਬੋਲਾ ਮੰਨ ਲੈ, ਕੋਈ ਦੁੱਧ ਮੰਨ ਲੈ ਵੀਰ ਜੀ, ਇਹਦੇ ਕੋਲ ਨਾ 15 ਕਿਲੋ ਆਪਾਂ ਚਵਾ ਦਾਂਗੇ।
15 ਕਿਲੋ।
ਐ ਜਿੱਦਾਂ ਮਰਜ਼ੀ ਕੋਈ ਆਦਾ ਕੰਡਾ ਲੈ ਆਵੇ, ਲੀਟਰ ਲੈ ਆਵੇ, 15 ਕਿਲੋ ਐ ਮਿੰਤੀ ਕਰਾ ਕੇ ਦੇਵਾਂਗੇ।
ਹਾਂ ਹਾਂ, ਲਓ ਵੀ ਦੋਸਤੋ 15 ਕਿਲੋ ਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਹਾਈਟ ਕੱਦ ਸੋਹਣਾ। ਤੇ ਅੱਗੇ ਨਾਰਮਲੀ ਆਪਾਂ ਗੱਲ ਕਰ ਲੈਂਦੇ ਹਾਂ ਦੋਸਤੋ, ਜਦੋਂ ਵਪਾਰ ਦੀ ਲਾਈਨ ਦੇ ਵਿੱਚ ਪਸ਼ੂ ਹੁੰਦੇ ਆ, ਕਿਤੇ ਨਾ ਕਿਤੇ 2 ਦਿਨ ਰੁਕਦਾ ਪਸ਼ੂ, ਕੋਈ ਦਿਹਾੜੀ ਡੰਗ ਰੁਕਦਾ।
ਕੱਲ੍ਹ ਹੀ ਮਾਲ ਆਇਆ ਜੀ।
ਅੱਗੇ ਜਿਹੜਾ ਵੀਰ ਕੋਈ ਟਿਕਾ ਕੇ ਸੇਵਾ ਕਰੂਗਾ ਨਾ, ਭਰ ਜੂਗੀ ਪੂਰੀ।
ਹਾਂਜੀ,
ਅੱਛਾ, ਇਹਦਾ ਮੁੱਲ ਬਾਈ ਸਤਨਾਮ ਸਿੰਘ ਕੀ ਕਰਦੇ ਆ?
ਇਹਦਾ ਵੀ ਜੀ ਮੁੱਲ ਤੇ ਭਾਵੇਂ 50 52 ਕਰੀਏ, 46,000 ਦੀ ਦੇ ਦਾਂਗੇ ਪੱਕੀ ਆਣਾ ਜੀ।
ਆਹ 46,000 ਚ, ਠੀਕ ਹੈ ਜੀ,
ਹਾਂਜੀ, ਵੱਛੀ ਵੱਡੀ ਆ, ਚਲੋ ਸ਼ਾਮ ਨੂੰ ਵੱਛੀ ਤਾਂ ਮਤਲਬ ਚੋਣ ਦੇ ਟਾਈਮ ਤੇ ਵੇਖਣ ਯੋਗ ਹੁੰਦੀ, ਇੰਨੀ ਖਬਰਦਾਰ ਹੁੰਦੀ, ਫਿਰ ਚੋਣ ਜਾਂ ਬਹੁਤ ਸੋਹਣੀ ਜੀ।
ਠੀਕ ਆ, ਠੀਕ ਆ ਜੀ। ਲਓ ਜੀ 46,000 ਦੀ ਜਿਹੜੀ ਇਹ ਲੈਣ ਦੇਣਾ, ਠੀਕ ਆ, ਯੈਸ ਨੋ 46,000 ਦੀ ਆ।
ਹੋਰ
ਬਾਕੀ ਵਿੱਚੋਂ ਥੋੜਾ ਬਹੁਤਾ ਕੋਈ ਲੈਸ ਮਾਣ ਤਾਣ ਉਹ ਹੋ ਜਾਊਗਾ, ਠੀਕ ਆ।
ਠੀਕ ਠਾਕ।
ਤੇ ਅੱਗੇ ਕਿਹੜਾ ਨਾਗ ਆਪਣੇ ਕੋਲ ਜੀ?
ਇੱਕ ਆ ਆਪਣੇ ਕੋਲ ਕ੍ਰੋਸ ਅੱਛੀ ਸੂਈ ਦੂਜਣ।
ਅੱਛਾ ਜੀ, ਇਹ ਸੂਆ ਦੂਜਾ ਸੂਈ ਆ, ਲਿਆਓ ਜੀ,
ਹਾਂਜੀ, ਦੂਜੇ ਸੂਏ ਸੂਈ ਨੂੰ 7-8 ਦਿਨ ਹੋ ਗਏ ਤੇ ਵੱਛਾ ਦੇ ਮਗਰ ਜੀ, ਤੇ ਠੰਡੀ ਠੰਡੀ।
ਠੀਕ ਆ ਜੀ। ਮਗਰ ਬੱਚਾ, 8-7 ਦਿਨਾਂ ਦੀ ਸੂਈ ਆ, ਠੀਕ ਆ।
ਹਾਂ ਹਾਂਜੀ, ਦੁੱਧ ਇਹਦੇ ਵੀਰ ਜੀ 12 ਕਿਲੋ ਪੱਕਾ ਦੁੱਧ ਜਿਹੜਾ,
ਕੀ ਹੁਣ ਦੁੱਧ ਦੀ ਸਥਿਤੀ ਥੱਲੇ? ਲਿਆਓ ਜੀ 12 ਕਿਲੋ।
ਚੋਣ ਚਾਣ ਪੋਲੀ ਪੂ ਕਰ ਗਈ।
ਸੀਲ ਵੀ ਬਹੁਤ ਜ਼ਿਆਦਾ, ਭਾਵੇਂ ਵੰਗਾ ਪਾ ਕੇ ਚਲੋ ਭਾਵੇਂ ਇਦਾਂ ਚਲੋ। ਹੋਰ ਠੀਕ ਠਾਕ ਜੀ? ਸ਼ਰਜੀਤ ਉਹ ਬਾਹਰ ਪਾਣੀ ਪਿਆ।
ਆ ਲਓ ਜੀ, ਇਹ ਸੂਆ ਦੂਜਾ ਹੈ ਜੀ।
ਦੂਜਾ ਦੂਜਾ ਵਰਤਾ।
ਦੁੱਧ ਚਵਾਈ ਦੀ ਕੀਤੀ ਸੁਬਾ, ਮੈਂ ਪਖਾਲਾ ਘੱਟ ਦਿੰਦੀ ਪਈ ਹੈ।
ਹਾਂਜੀ ਹਾਂਜੀ ਵੀਰ ਜੀ, ਚੋਈਆਂ ਵਾ ਆਨਾ ਨਹੀਂ, ਚੋਈਆਂ ਕਰਕੇ ਥੋੜਾ ਜਿਹਾ ਫਿਰ
ਹਾਂ
ਸ਼ਾਮ ਨੂੰ ਪੂਰੀ ਬਣ ਜਾਂਦੀ ਹੈ ਵੀ।
ਠੀਕ ਹੈ, ਠੀਕ ਹੈ।
ਖਬਰਦਾਰ ਤੇ ਦੁੱਧ ਇਹ ਕੋ ਮਤਲਬ ਜਿੱਦਾਂ ਮਰਜ਼ੀ ਕੋਈ ਚੋਏ, ਦੁੱਧ ਐ ਪੱਕਾ ਲੀਟਰ ਵਾਲਾ ਉਹਦੇ ਕੋਲ 12 ਕਿਲੋ ਆ, ਜਿੱਦਾਂ ਮਰਜ਼ੀ ਘੰਟੇ ਘੰਟੇ ਰੱਖੀ ਜਾਵੇ।
12 ਕਿਲੋ। ਠੀਕ ਹੈ ਜੀ।
ਲੇਵੇ ਦਾ ਆਪੋ ਡਿਜ਼ਾਈਨ ਹੁੰਦਾ ਥੋੜਾ ਜਿਹਾ ਨਾ, ਲੇਵਾ ਰਾਤੀ ਠਾਣ ਲਾਉਂ ਕਮਾਇਆ ਤਾਂ ਕਰਕੇ ਘੱਟ ਘੱਟ ਲੱਗਦਾ।
ਹਾਂ ਠੀਕ ਹੈ, ਠੀਕ ਹੈ। ਲਓ ਵੀ ਇਹਦਾ ਮੁੱਲ ਕੀ ਰਹੂਗਾ?
ਉੱਠ। ਇਹਦਾ ਵੀ ਜੀ ਮੁੱਲ ਭਾਵੇਂ 42 43 ਕਰੀਏ, 40,000 ਦੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ ਵਿੱਚੋਂ।
ਹਾਂਜੀ, 40,000 ਚੋਂ।
ਹਾਂਜੀ, ਛੋਟ ਕਰ ਦਾਂਗੇ।
ਲਓ ਜੀ, 40,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਛੋੜ ਛੱਪਾ ਕੋਈ 40,000 ਦੇ ਵਿੱਚੋਂ ਹੋ ਜਾਊਗਾ। ਵੱਛਾ 8 ਦਿਨਾਂ ਦੀ ਸੂਈ, ਦੂਜਾ ਸੂਆ, ਠੀਕ ਆ। ਤੇ ਇਸ ਤੋਂ ਬਾਅਦ ਜਿਹੜੇ ਆਪਣਾ ਨਗ ਦਿਖਾਉਣੇ ਆ ਨਾ, ਇਹ ਮੈਨੂੰ ਤਾਂ 10-10 12-12 ਦਿਨ ਹਜੇ ਸਮਾਂ ਲੈਂਦੀਆਂ ਨੇ ਵਹਿੜਾਂ, ਵੱਡੀਆਂ ਨੇ, ਡੱਬੀਆਂ ਵਹਿੜਾਂ ਨੇ, ਠੀਕ ਹੈ ਜੀ। ਤੇ ਭਾਈ ਸਤਨਾਮ, ਕੀ ਇਹਨਾਂ ਦਾ ਬਿਲਕੁਲ ਡਿਟੇਲ ਕੀ ਆ ਦੋਵਾਂ ਦੀ ਦੱਸੀ ਜਾਈਏ ਨਾਲ ਦੇ ਨਾਲ।
ਇਹ ਵੀਰ ਜੀ ਦੂਜਾ ਸੂਆ ਜੀ, ਦੇਣਾ ਹਫ਼ਤਾ 10 ਦਿਨ ਲੈ ਜੂਗੀ।
ਹਾਂ ਅੱਛਾ ਜੀ,
ਠੰਡੀ ਠੁੰਡੀ ਭਰਮਾ ਬਹੁਤ ਆ ਤੇ ਥੋੜੀ ਸਾਹਮਣੇ ਪੈਣੀ।
ਠੀਕ ਹੈ।
ਇਹਨੇ ਤੀਜੇ ਸੂਏ ਸੂਣਾ, ਇਹ ਵੀ ਦਿਨ ਦਾ ਖੜਦੀ ਜੀ।
10 ਦਿਨ ਲੈਂਦੀ ਹੈ।
ਹਾਂਜੀ, ਸੀਲ ਠੰਡੀ, ਇਹ ਵੀ ਕੱਦ ਕੁੱਦ ਵੱਡਾ, ਸਾਰੀ ਚੰਗੀ ਆ।
ਹਾਂ, ਮਤਲਬ ਕਿ 10-10 ਦਿਨ ਲੈਂਦੀਆਂ, ਇੱਕ ਦੂਜਾ ਸੂਆ ਤੇ ਪਰਲੀ ਤੀਜਾ।
ਤੀਜੇ ਸੂਏ ਦੋ ਬਾਹਰ ਬੈਠੀਆਂ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਕੱਚੀਆਂ ਨੇ ਬਹਿਣਾ, 10 ਤੋਂ 12 ਕੁ ਦਿਨ। ਜਿਹੜਾ ਮੁੱਲ ਆ ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਤੁਸੀਂ ਫੋਨ ਤੇ ਕਾਲ ਕਰ ਨੰਬਰਾਂ ਤੇ ਸੰਪਰਕ ਕਰ ਲਿਓ।
ਹਾਂਜੀ, ਐਨੂੰ ਮਾੜਾ ਮਾਰ ਦਿਓ ਇਹ।
ਰੇਟ ਜਿਹੜਾ ਦੋਸਤੋ ਫੋਨ ਤੇ ਕੀਤਾ ਜਾਊਗਾ, ਠੀਕ ਆ। ਦੋ ਵੈੜਾਂ ਇਹ ਨੇ, ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਆ, ਦੋ ਵੈੜਾਂ ਹੋਰ ਹੈਗੀਆਂ ਨੇ, ਆ ਜਾਓ। ਠੀਕ ਆ ਬਾਈ, ਆਹ ਆ ਗਈ ਇੱਕ ਸਾਹੀਵਾਲ।
ਹਾਂਜੀ, ਇੱਕ ਆਹ ਵਾ ਵੱਛੀ, ਇਹ ਵੀ ਦਿਨ 10 12 ਖਾਲੀ, ਠੰਡੀ ਠੰਡੀ ਬਹੁਤ, ਦੂਜਾ ਸੂਆ।
ਅੱਛਾ ਜੀ, ਠੀਕ ਹੈ ਜੀ। ਇੱਕ ਪਰਲੀ ਆ ਸਾਹੀਵਾਲ ਕ੍ਰਾਸ, ਠੀਕ ਹੈ ਜੀ।
ਹਾਂਜੀ, ਸ਼ਾਹੀ ਵਾਲ, ਇਹ ਵੀ ਦੂਜਾ ਸੂਆ, ਇਹ ਬਹੁਤ ਸੀਲ ਆ।
ਇਹ ਸਾਹੀਵਾਲ, ਇਹ ਕਿੰਨਵਾਂ ਸੂਆ ਸੁੰਦੀ ਆ?
ਇਹਨੇ ਵੀ ਜੀ ਦੂਜੇ ਸੂਣਾ ਇਹ।
ਇਹ ਵੀ ਦੂਜਾ ਸੂਆ।
ਹਾਂਜੀ, ਇਹਦੇ ਤਿਆਰ ਕੇ ਵੱਧ ਤੋਂ 5-6 ਦਿਨ ਮੇਰੇ ਹਿਸਾਬ ਲਊਗੀ।
ਠੀਕ ਆ ਜੀ,
ਹਾਂ, ਚੰਗੀਆਂ ਵੱਛੀਆਂ ਬਹੁਤ ਚੰਗੀਆਂ। ਚਲੋ ਇਹਨਾਂ ਮੈਂ ਦੋ ਚਾਰ ਦਿਨ ਸਮਾ ਕੇ ਵੇਚ ਲਾਂਗੇ ਤਿਆਰ ਕਰਕੇ, ਵੱਡੀਆਂ ਵੱਛੀਆਂ ਦੁੱਧ ਵਾਲੀਆਂ।
ਬਿਲਕੁਲ ਬਿਲਕੁਲ। ਤੇ ਇਹਨਾਂ ਦਾ ਭਾਈ ਸਤਨਾਮ ਮੁੱਲ ਜਿਹੜਾ ਇਹਨਾਂ ਚੌਂ ਵੈੜਾਂ ਦਾ ਫੋਨ ਤੇ
ਫੋਨ ਤੇ ਕਰ ਲਾ ਜੇ ਕਿਸੇ ਭੈਣ ਭਰਾ ਫਿੱਟ ਹੋਣਗੇ, ਫੋਨ ਤੇ ਕਰ ਲਾ।
ਇਹ ਤਾਂ ਫਿਰ ਥੋੜੇ ਕੁ ਦਿਨ ਮੈਨੂੰ ਤਾਂ ਦਿਨ ਲੈਂਦੀ ਹੈ ਜੀ, ਲੈ ਜੂ ਅਜੇ ਖਿੱਚ ਕੇ ਨਾ।
ਦੇਣ ਨਹੀਂ 10 ਵਿੱਚ ਹੀ ਲੈਣੀ ਵੱਛੀ ਨੇ। ਹਾਂ, 10 ਰਾਹ ਨਾਲ ਲੈਣੀ ਵੱਛੀ, ਬਾਨੀ ਬੜੀ 25-26 ਕਿਲੋ ਵਾਲੀ ਆ, ਹਾਲੇ ਤਾਂ ਮਾੜੀ ਜਿਹੀ ਲਾਹੀ ਪਈ ਆ।
ਵੱਡੀ ਵੈੜ ਆ, ਬਹਾਨਾ ਬਹੂਨਾ ਬਣਾਊ ਅਜੇ ਪੂਰਾ। ਬਿਲਕੁਲ। ਇਹ ਸੂਆ ਕਿੰਨਵਾਂ ਸੂੰਦੀ ਆ?
ਦੂਜੇ ਸੂਣਾ ਜੀ ਨਹੀਂ।
ਦੂਜੇ।
ਹਾਂਜੀ,
ਲਓ ਵੀ ਦੋਸਤੋ, ਇਹ ਚਾਰ ਵੈੜਾਂ ਨੇ ਜਿਹੜੀਆਂ ਕੱਚੀਆਂ ਨੇ। ਚਲੋ ਰੇਟ ਜ਼ਿਆਦਾ ਆਪਾਂ, ਹਾਂ
ਜੇ ਕੋਈ ਕੱਚੀਆਂ ਵਾਲਾ ਹੋਊ ਭੈਣ ਭਰਾ, ਦੋ ਵੱਛੀਆਂ ਬਾਹਰੋਂ ਤਾਂ ਮੈਂ ਵੱਡੀਆਂ ਲਈਆਂ, ਉਹ ਵੀ ਕੱਚੀਆਂ ਵਾ, ਉਹ ਵੀ ਬਹੁਤ ਜ਼ਬਰਨ।
ਠੀਕ ਆ ਵੀ ਚਾਰ ਵੈੜਾਂ ਕੱਚੀਆਂ ਨੇ, ਕੱਚੀਆਂ ਕੋਈ ਜ਼ਿਆਦਾ ਸਮੇਂ ਦੀਆਂ ਨਹੀਂ, ਵੀ 10 ਤੋਂ 15 ਕੁ ਦਿਨ, 10 ਤੋਂ 12 ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਤੇ ਇਹ ਦੋ ਨੇ, ਦੋ ਅੰਦਰ ਬੰਨੀਆਂ ਖੜੀਆਂ ਵੀਰ ਦੇ ਕੋਲ ਤੇ ਦੋ ਹੀ ਆ ਬਾਹਰ ਨੇ। ਤੇ ਚਾਰ ਵੈੜਾਂ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਨੇ ਆਪਾਂ ਤੁਹਾਨੂੰ ਦਿਖਾਤੀਆਂ, ਠੀਕ ਆ। ਤੇ ਨੰਬਰ ਜਿਹੜੇ ਸਤਨਾਮ ਤੋਂ ਆਪਾਂ ਲੈ ਲੈਂਦੇ ਬਾਈ ਤੋਂ। ਬਾਈ ਸਤਨਾਮ ਨੰਬਰ ਬੋਲ ਦਿਆ ਜੀ ਆਪਣੇ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਠੀਕ ਆ ਜੀ,
ਗ੍ਰੈਂਡ ਕੈਰੋਂ ਦੀ ਪੱਕੀ ਨਿਸ਼ਾਨੀ ਹੈ।
ਬਿਲਕੁਲ।
ਸੋ ਪਸ਼ੂ ਜਿਹੜੇ ਦੋਸਤੋ ਅੱਜ ਘੱਟੋ ਘੱਟ 7 ਨਗ ਸੀਗੇ, 7 ਨਗ ਨਹੀਂ ਕਿ 4 ਆਏ ਸੀਗੇ, 4 8 ਨਗ ਨੇ ਟੋਟਲ।
8।
ਚਾਰਾਂ ਦੀ ਡਿਟੇਲ ਜਿਹੜੀ ਆ ਬਿਲਕੁਲ, ਜਿਹੜੇ ਵੀਰ ਨੂੰ ਕੋਈ ਹਾਜ਼ਰ ਪਸ਼ੂ ਚਾਹੀਦਾ ਬਿਲਕੁਲ ਤਿਆਰ ਦੁੱਧ ਤੇ ਜਾਂ ਬਿਲਕੁਲ ਇੱਕ ਅੱਧਾ ਦਿਨ ਕੱਢਦਾ ਸੂਣ ਵਾਲਾ ਪਸ਼ੂ ਚਾਹੀਦਾ, ਉਹ ਤੁਸੀਂ ਚਾਰਾਂ ਦੇ ਵਿੱਚੋਂ ਕੋਈ ਸਿਲੈਕਟ ਕਰ ਸਕਦੇ ਜੇ। ਜਿਹੜਾ ਵੀਰ ਕੋਈ ਅੱਗੇ 10 ਤੋਂ 12 ਦਿਨ ਅੱਗੇ ਸੇਲ ਕਰਨ ਵਾਸਤੇ ਵੀ ਤੁਸੀਂ ਪਸ਼ੂ ਲੈਣਾ ਚਾਹੁੰਦੇ ਹੋ ਤੇ ਕੱਚੇ ਘੱਟੋ ਘੱਟ ਜਿਹੜੇ ਪਸ਼ੂ ਆ 10 ਤੋਂ 12 ਕੁ ਦਿਨ ਵਾਲੀਆਂ ਵਹਿੜਾਂ ਹੈਗੀਆਂ ਨੇ, ਕੋਈ 10 ਤੋਂ 12 ਦਿਨ ਲੈਂਦੀਆਂ ਨੇ, ਠੀਕ ਆ। ਉਹਨਾਂ ਬਾਰੇ ਤੁਸੀਂ ਵਿਚਾਰ ਕਰ ਸਕਦੇ ਜੇ, ਕੋਈ ਦੋ ਪੈਸੇ ਅੱਗੇ ਤੁਹਾਨੂੰ ਵੀ ਦੇਣਗੀਆਂ, ਮੁਨਾਫਾ ਜਿਹੜਾ ਕਿਸੇ ਵੀਰ ਨੇ ਲੈਣਾ ਉਸ ਪਰਪਸ ਵਾਸਤੇ ਵੀ ਤੁਸੀਂ ਖਰੀਦ ਸਕਦੇ ਜੇ ਇਸ ਘਰੋਂ, ਠੀਕ ਆ। ਬਾਕੀ ਬਾਈ ਸਤਨਾਮ ਦੇ ਕੋਲ ਇਸੇ ਤਰ੍ਹਾਂ ਦੇ ਪਸ਼ੂ ਜਿਹੜੇ ਹੈਗੇ ਆ ਦੋਸਤੋ ਛੋਟੇ ਵਾਜਬ ਰੇਟਾਂ ਵਾਲੇ ਆਉਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।